ਲੋਕਾਂ ਵਿੱਚ ਸ਼ੌਕ ਹੈ। ਅਕਾਲੀ ਦਲ ਦੀ ਸਰਕਾਰ ਵੇਲੇ ਅਸੀਂ ਵਰਲਡ kabaddi cup ਕਰਾਉਂਦੇ ਰਹੇ। ਅਸੀਂ ਇੱਕ ਦੋ ਕਰੋੜ ਦਾ ਪਹਿਲਾ ਇਨਾਮ ਰੱਖਿਆ ਸੀ, ਇੱਕ ਕਰੋੜ ਦਾ ਦੂਜਾ ਰੱਖਿਆ ਸੀ। ਫਿਰ ਜਿਹੜੇ ਕਰੋ ਪਹਿਲੀ ਟੀਮ ਵਿੱਚ ਤੇ ਨੰਬਰ ਦੋ ਦੀ ਟੀਮ 'ਚ ਮਤਲਬ ਬੰਦੇ ਖੇਡਦੇ ਸੀ, ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਮੁਤਾਬਕ ਸਰਕਾਰੀ ਨੌਕਰੀਆਂ ਵੀ ਦਿੱਤੀਆਂ ਗਈਆਂ। ਜੇ ਇਸ ਤਰ੍ਹਾਂ ਦੇ kabaddi cup ਹੋਣ ਤੇ ਇੱਕ ਤਾਂ ਇਹ ਲੋਕਾਂ ਦੇ ਵਿੱਚ ਨਸ਼ਿਆਂ ਤੋਂ ਦੂਰੀ ਹੋਊਗੀ, ਦੂਸਰਾ ਲੋਕਾਂ ਦਾ ਦਿਲ ਪਰਚਾਵਾ ਹੋਊਗਾ।
ਆਪਾਂ ਪਹਿਲਾ ਇਨਾਮ ਜੀ ਇੱਕ ਲੱਖ ਰੁਪਏ ਰੱਖੇ, ਦੂਜਾ ਹਾਂਜੀ, ਦੂਜਾ ਇਕਹੱਤਰ ਜੀ, ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਜੀ।
ਇੱਕ ਲੱਖ ਰੁਪਈਆ।
ਸ਼ਾਮ ਨੂੰ ਖੁੱਲਾ ਅਖਾੜਾ ਲੱਗੂਗਾ ਜੀ।
ਬੱਚੇ ਨੇ ਜਿਹੜੇ ਅਜੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਨੇ, ਉਹ ਬੱਚੇ ਅੱਗੇ ਜਾ ਕੇ ਬਿਲਕੁਲ ਨਸ਼ਿਆਂ ਤੋਂ ਰਹਿਤ ਹੋਣਗੇ ਜੇ ਆਪਾਂ ਵਜਨੀ kabaddi cup ਹੀ ਕਰਾਵਾਂਗੇ।
ਜਵਾਨੀ ਕੱਚਾ ਦੁੱਧ ਹੁੰਦੀ ਹੈ, ਇਹਨੂੰ ਜਿਵੇਂ ਮਰਜ਼ੀ ਬਣਾ ਲਓ, ਇਹਦਾ ਖੋਆ ਬਣਾ ਲਓ, ਪਨੀਰ ਬਣਾ ਲਓ, ਦਹੀਂ ਜਮਾ ਲਓ, ਇਹ ਸਰਕਾਰਾਂ ਤੇ ਮੁਨਹੱਸਰ ਕਰਦਾ ਹੈ।
ਤੇ ਕਿੰਨੀਆਂ ਕੁ ਟੀਮਾਂ ਆ ਰਹੀਆਂ ਨੇ ਜੀ?
ਆਪਣੇ ਜੀ ਸੋਲਾਂ ਟੀਮਾਂ ਐਂਟਰ ਕੀਤੀਆਂ ਜਾਣਗੀਆਂ ਜੀ, ਤਿੰਨ ਬਾਹਰੋਂ ਹੋਣਗੇ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਕਰੋੜਾਂ ਤੋਂ ਉੱਪਰ ਵੀ ਇਨਾਮ ਦਿੱਤੇ ਜਾਣਗੇ।
ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਤੁਸੀਂ, ਸੁਖਬੀਰ ਬਾਦਲ ਦੀ ਵੱਡੀ ਸੋਚ ਹੈ। ਆ ਹੜ੍ਹ ਪੀੜਤਾਂ ਲਈ ਦੇਖੋ ਉਹਨਾਂ ਨੇ ਕਿੰਨਾ ਕੰਮ ਕੀਤਾ।
ਬਾਰਾਂ ਹਜ਼ਾਰ ਪਿੰਡਾਂ ਵਿੱਚ ਅਸੀਂ sports ਕਿੱਟਾਂ ਵੰਡੀਆਂ ਸੀਗੀਆਂ, ਜਿੰਮ ਦਿੱਤੇ ਸੀਗੇ, ਹੁਣ ਵੀ ਦੇਵਾਂਗੇ ਹੋਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਸਹੂਲਤਾਂ ਇਹ ਪੰਜਾਬ ਦੇ ਹਿੱਤ 'ਚ ਨੇ, ਪੰਜਾਬ ਨੂੰ ਬਚਾਉਣ ਲਈ ਜ਼ਰੂਰੀ।
ਉਹ ਦੋ ਚਾਰ ਪੰਜ ਪਰਸੈਂਟ ਨਸ਼ਾ ਕਰਕੇ ਖੇਡਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੀ kabaddi ਹੈ ਇਹ ਤਾਂ ਇੱਕ ਸਾਧ ਬਣਨਾ ਪੈਂਦਾ, ਔਰ ਵਧੀਆ ਤਰੀਕੇ ਨਾਲ ਖੇਡੋਗੇ, ਇਮਾਨਦਾਰੀ ਨਾਲ ਖੇਡੋਗੇ ਤਾਂ ਰੱਬ ਤੁਹਾਨੂੰ ਤਰੱਕੀਆਂ ਬਖਸ਼ੂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ kabaddi. ਇਸ ਟਾਈਮ ਅਸੀਂ ਪਿੰਡ ਸੰਕਰ ਦੇ ਵਿੱਚ ਮੌਜੂਦ ਆ। ਜਿਵੇਂ ਕਿ ਆਪ ਸਭ ਨੂੰ ਪਤਾ, ਪਿੰਡਾਂ ਦੇ ਵਿੱਚ kabaddi cup ਜਿਹੜੇ ਉਹ ਸ਼ੁਰੂ ਹੋ ਚੁੱਕੇ ਹਨ, ਜਿੱਥੇ kabaddi ਕੱਪਾਂ ਦੇ ਵਿੱਚ ਪਿੰਡਾਂ ਦੀਆਂ ਕਲੱਬਾਂ, ਪਿੰਡਾਂ ਦੀਆਂ ਪੰਚਾਇਤਾਂ ਭਾਗ ਲੈ ਰਹੀਆਂ ਨੇ, ਉੱਥੇ ਹੀ ਐਨ ਆਰ I ਜਿਹੜੇ ਵਿਅਕਤੀ ਨੇ ਉਹ ਪਿੰਡਾਂ ਦੇ kabaddi ਕੱਪਾਂ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਹਨ। ਅਸੀਂ ਤੁਹਾਨੂੰ ਦੱਸ ਦਈਏ ਵੀ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਮਾਣਕਵਾਲ ਦੇ ਵਿੱਚ23 ਨਵੰਬਰ ਨੂੰ kabaddi cup ਹੋਣ ਜਾ ਰਿਹਾ, ਜਿਸ kabaddi cup ਦੇ ਵਿੱਚ ਪ੍ਰਸਿੱਧ kabaddi ਖਿਡਾਰੀ, ਉਹ ਟੀਮਾਂ, ਇੰਟਰਨੈਸ਼ਨਲ ਟੀਮਾਂ ਜਿਹੜੀਆਂ ਭਾਗ ਲੈ ਰਹੀਆਂ ਹਨ। ਇਸ kabaddi cup ਸੰਬੰਧੀ ਸਾਡੇ ਕੋਲ ਅਕਾਲੀ ਦਲ ਦੇ ਸੀਨੀਅਰ ਆਗੂ maeshinder garewal ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਗੱਲ ਇਹ ਹੈ ਕਿ kabaddi ਪੰਜਾਬ ਦੀ ਮਾਂ ਖੇਡ ਹੈ ਤੇ ਖਾਸ ਤੌਰ ਤੇ ਪੰਜਾਬ ਦੇ ਦਿਹਾਤ ਵਿੱਚ ਇਹਦਾ ਬਹੁਤ ਹੀ ਲੋਕਾਂ ਵਿੱਚ ਸ਼ੌਕ ਹੈ। ਅਕਾਲੀ ਦਲ ਦੀ ਸਰਕਾਰ ਵੇਲੇ ਅਸੀਂ ਵਰਲਡ kabaddi cup ਕਰਾਉਂਦੇ ਰਹੇ, ਤੁਸੀਂ ਦੇਖਿਆ।
ਬਿਲਕੁਲ, ਜੇ ਦੇਖਿਆ ਜਾਵੇ kabaddi cup ਅਕਾਲੀ ਦਲ ਦੀ ਸਰਕਾਰ ਵੇਲੇ ਸ਼ੁਰੂ ਹੋਏ ਸੀਗੇ, ਜਿੱਥੇ ਕਰੋੜਾਂ ਦੇ ਇਨਾਮ ਦਿੱਤੇ ਜਾਂਦੇ ਸੀ, ਉਸ ਤੋਂ ਅੱਗੇ ਅੱਜ ਚੱਲ ਰਹੇ ਨੇ।
ਉਹ ਦੇਖੋ, ਉਸ ਤੋਂ ਬਾਅਦ ਉਹਦੀ ਸਰਕਾਰ ਵੱਲੋਂ ਮਾਨਤਾ ਖਤਮ ਹੋ ਗਈ। ਬਿਲਕੁਲ। ਅਸੀਂ ਇੱਕ ਦੋ ਕਰੋੜ ਦਾ ਪਹਿਲਾ ਇਨਾਮ ਰੱਖਿਆ ਸੀ, ਇੱਕ ਕਰੋੜ ਦਾ ਦੂਜਾ ਰੱਖਿਆ ਸੀ। ਫਿਰ ਜਿਹੜੇ ਕਰੋ ਪਹਿਲੀ ਟੀਮ ਵਿੱਚ ਤੇ ਨੰਬਰ ਦੋ ਦੀ ਟੀਮ 'ਚ ਮਤਲਬ ਬੰਦੇ ਖੇਡਦੇ ਸੀ, ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਮੁਤਾਬਕ ਸਰਕਾਰੀ ਨੌਕਰੀਆਂ ਵੀ ਦਿੱਤੀਆਂ ਗਈਆਂ।
ਬਿਲਕੁਲ ਬਿਲਕੁਲ
ਅੱਜ ਲੋੜ ਆ ਖੇਡਾਂ ਨੂੰ ਜ਼ਿਆਦਾ ਪ੍ਰੋਤਸਾਹਿਤ ਕਰਨ ਦੀ, ਕਿਉਂਕਿ ਪੰਜਾਬ ਦੇ ਨਾਂ ਤੇ ਜਿਹੜਾ ਨਸ਼ਿਆਂ ਦਾ ਧੱਬਾ ਜਿਹੜਾ ਲੱਗਿਆ, ਉਹ ਇਹ ਖੇਡਾਂ ਹੀ ਮੁਕਾ ਸਕਦੀਆਂ ਨੇ।
ਬਿਲਕੁਲ ਬਿਲਕੁਲ
ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਵੇਂ ਅੱਜ ਕੰਮ ਦਾ ਸੀਜ਼ਨ ਹੈ, ਬਿਜਾਈ ਤੇ ਕਟਾਈ ਬਰਾਬਰ ਚੱਲ ਰਹੀ ਹੈ, ਪਰ ਉਹਦੇ ਬਾਵਜੂਦ ਅੱਜ ਜੋ ਸ਼ੰਕਰ ਪਿੰਡ ਵਿੱਚ ਹੋ ਰਹੇ ਚੌਥੇ kabaddi cup ਵਿੱਚ ਲੋਕਾਂ ਦੀ ਹਾਜ਼ਰੀ ਆ, ਉਹ ਬੜੀ ਉਤਸ਼ਾਹਤ ਹੈ ਤੇ ਇਹ ਦੱਸਦੀ ਹੈ ਕਿ ਲੋਕ ਕਿਤੇ ਨਾ ਕਿਤੇ ਇਹਦੇ ਨਾਲ ਦਿਲੋਂ ਜੁੜੇ ਹੋਏ ਨੇ।
ਬਿਲਕੁਲ ਬਿਲਕੁਲ
ਤੇ ਮੈਨੂੰ ਇਹ ਪਤਾ ਲੱਗਿਆ ਕਿ ਬਾਈ ਤੇਈ ਤਰੀਕ ਨੂੰ ਮਾਣਕਵਾਲ ਵੀ ਇਹਨਾਂ ਨੇ kabaddi cup ਰੱਖਿਆ।
ਹਾਂਜੀ।
ਜੇ ਇਸ ਤਰ੍ਹਾਂ ਦੇ kabaddi cup ਹੋਣ ਤੇ ਇੱਕ ਤਾਂ ਇਹ ਲੋਕਾਂ ਦੇ ਵਿੱਚ ਨਸ਼ਿਆਂ ਤੋਂ ਦੂਰੀ ਹੋਊਗੀ, ਦੂਸਰਾ ਲੋਕਾਂ ਦਾ ਦਿਲ ਪਰਚਾਵਾ ਹੋਊਗਾ, ਤੀਜਾ ਇਸ ਚੰਗੀ ਸਿਹਤ ਦਾ ਵੀ ਕਾਰਨ ਬਣੂਗਾ। ਤੋਂ ਮੈਂ ਸਮਝਦਾ ਕਿ ਇਹ ਜਿਹੜੇ ਪ੍ਰਬੰਧਕ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਤੇ ਇਹ ਉਮੀਦ ਰੱਖਦਾ ਕਿ ਪੰਜਾਬ ਵਿੱਚ ਛੇਤੀ ਸਰਕਾਰ ਬਦਲਣ ਤੋਂ ਬਾਅਦ ਅਸੀਂ ਦੁਬਾਰਾ ਫੇਰ ਵਰਲਡ ਕੱਪ kabaddi cup ਸ਼ੁਰੂ ਕਰਾਵਾਂਗੇ।
ਗਰੇਵਾਲ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ kabaddi cup ਜਿਹੜੇ ਓਪਨ ਹੋ ਰਹੇ ਨੇ ਵੀ ਇਹਦੇ ਨਾਲ ਨਾਲ ਆਪਾਂ ਨੂੰ ਵਜਨੀ kabaddi cup ਵੀ ਕਰਾਉਣੇ ਚਾਹੀਦੇ ਨੇ, ਕਿਉਂਕਿ ਉਹ ਬੱਚੇ ਨੇ ਜਿਹੜੇ ਅਜੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਨੇ, ਉਹ ਬੱਚੇ ਅੱਗੇ ਜਾ ਕੇ ਬਿਲਕੁਲ ਨਸ਼ਿਆਂ ਤੋਂ ਰਹਿਤ ਹੋਣਗੇ ਜੇ ਆਪਾਂ ਵਜਨੀ kabaddi cup ਵੀ ਕਰਾਵਾਂਗੇ?
ਅਸੀਂ ਨਾ ਜੀ ਇਸੇ ਕੰਮ ਲਈ ਹੋਈ ਐਫਰਟ ਕੀਤੇ ਸੀ ਸ਼ੁਰੂ, ਪਰ ਅਫਸੋਸ ਹੈ ਕਿ ਉਹ ਸਾਡੇ ਤੋਂ ਬਾਅਦ ਅੱਗੇ ਉਵੇਂ ਜਾਰੀ ਨਹੀਂ ਰਹੇ। ਸੋ ਹੁਣ ਵੀ ਜਦ ਸਮਾਂ ਲੱਗਿਆ, ਅਸੀਂ ਜ਼ਰੂਰ ਇਹ ਕਰਾਂਗੇ, ਤਾਂ ਕਿ ਬਹੁਤ ਜ਼ਰੂਰੀ ਆ ਪੰਜਾਬ ਦੀ ਹਸਤੀ ਨੂੰ ਬਚਾਉਣ ਦਾ, ਪੰਜਾਬ ਦੀ ਹੋਂਦ ਨੂੰ ਬਚਾਉਣ ਦਾ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ, ਪੰਜਾਬ ਦੇ ਸੱਭਿਆਚਾਰ ਤੇ ਕਲਚਰ ਨੂੰ ਬਚਾਉਣ ਦਾ। ਇਸ
ਹੁਣ ਜਿਹੜੀ ਅੱਜ ਕੱਲ੍ਹ ਜਵਾਨੀ ਆ, ਉਹ ਕਿਹੜੀ ਸਟੇਜ ਤੇ ਪਹੁੰਚ ਚੁੱਕੀ ਆ, ਵੀ ਕਿਹੜੀ ਉਹਨਾਂ ਨੂੰ ਲੋੜ ਆ ਉਹਨਾਂ ਨੂੰ ਪਹਿਲਾਂ ਵਾਲੀ ਸਟੇਜ ਤੇ ਲੈ ਕੇ ਆਉਣ ਲਈ?
ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਜਵਾਨੀ ਕੱਚਾ ਦੁੱਧ ਹੁੰਦੀ ਹੈ। ਇਹਨੂੰ ਜਿਵੇਂ ਮਰਜ਼ੀ ਬਣਾ ਲਓ, ਇਹਦਾ ਖੋਆ ਬਣਾ ਲਓ, ਪਨੀਰ ਬਣਾ ਲਓ, ਦਹੀਂ ਜਮਾ ਲਓ। ਇਹ ਸਰਕਾਰਾਂ ਤੇ ਮੁਨੱਸਰ ਕਰਦਾ ਕਿ ਉਹਨਾਂ ਨੂੰ ਕਿਵੇਂ ਢਾਲਦੀ ਹੈ। ਅਸੀਂ ਹਮੇਸ਼ਾ ਇਸ ਗੱਲ ਲਈ ਕੀਤਾ ਹੈਗਾ ਕਿ ਕੋਈ ਮਾੜਾ ਨਹੀਂ ਹੁੰਦਾ, ਮਾੜੀ ਸੰਗਤ ਮਾੜਾ ਕਰ ਦਿੰਦੀ ਹੈ, ਮਾੜੀਆਂ ਆਦਤਾਂ ਮਾੜਾ ਕਰ ਦਿੰਦੀ ਹੈ। ਜੇ ਜਵਾਨੀ ਨੂੰ ਸਾਂਭ ਕੇ ਰੱਖਿਆ ਜਾਵੇ ਤਾਂ ਇਹ ਬਹੁਤ ਹੀ ਪੰਜਾਬ ਦੀ ਸ਼ਾਨਦਾਰ ਜਵਾਨੀ ਹੈ, ਜਿਹੜੀ ਦੇਸ਼ ਦੇ ਤੇ ਸੂਬੇ ਦੇ ਬਹੁਤ ਵਧੀਆ ਕੰਮ ਆ ਸਕਦੀ ਹੈ, ਜਿਵੇਂ ਮਰਜ਼ੀ ਹੋਵੇ।
ਜਵਾਨੀ ਦਿਨੋਂ ਦਿਨ ਚਿੱਟੇ ਦੀ ਭੇਟ ਚੜ੍ਹਦੀ ਜਾ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਦੁਖਾਂਤ ਇਹ ਹੈ ਕਿ ਇਹਨੂੰ ਚਿੱਟੇ ਨੂੰ ਰਾਜਨੀਤੀ ਬਣਾ ਲਿਆ, ਚਿੱਟੇ ਨੂੰ ਹਟਾਉਣ ਦੀ ਕੋਸ਼ਿਸ਼ ਕੋਈ ਨਹੀਂ ਕੀਤੀ।
ਬਿਲਕੁਲ
ਤੇ ਜਿਹੜਾ ਹੁਣ ਕੰਮ ਜਿੰਨਾ ਵਧਿਆ ਹੋਇਆ, ਮੈਂ ਸਮਝਦਾ ਕਿ ਇਦੂੰ ਵੱਡਾ ਪੰਜਾਬ ਲਈ ਵੱਡਾ ਖਤਰਾ ਨਹੀਂ ਹੋ ਸਕਦਾ ਜਿੰਨਾ ਹੁਣ ਇਹ ਹੋਇਆ ਹੈ।
ਬਿਲਕੁਲ ਜਿੰਨਾ ਹੁਣ ਹੋਇਆ। ਤੇ ਕਿੱਥੇ ਜਾ ਕੇ ਰੁਕੂਗਾ ਜੀ ਇਹ?
ਹਾਂਜੀ,
ਕਿੱਥੇ ਜਾ ਕੇ ਰੁਕੂਗਾ ਇਹ?
ਦੇਖੋ, ਸਮਾਂ ਬਦਲਣ ਦਿਓ, ਅਸੀਂ ਰੋਕਾਂਗੇ ਇਹਨੂੰ, ਕਿਉਂਕਿ ਜਿੰਨਾ ਚਿਰ ਇਹਨੂੰ ਨਹੀਂ ਰੋਕੋਗੇ, ਤੁਹਾਨੂੰ ਓਨੀ ਦੇਰ ਪੰਜਾਬ ਨੂੰ ਬਚਾਉਣਾ ਔਖਾ ਹੋ ਜੂ।
ਬਿਲਕੁਲ
ਪੰਜਾਬ 'ਚ ਜੁਰਮ ਵੱਧ ਗਿਆ, ਪੰਜਾਬ 'ਚ ਲੁੱਟਾਂ ਖੋਹਾਂ ਵੱਧ ਗਈਆਂ, ਇਹ ਸਾਰੀਆਂ ਇਸੇ ਚਿੱਟੇ ਦੀ ਕੇ ਦੇਣ ਹੈ। ਇਹਨੂੰ ਰੋਕਣ ਨਾਲ ਹੀ ਸਭ ਕੁਝ ਰੁਕੂਗਾ।
ਜੇ ਆਉਣ ਵਾਲੀ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆਵੇ ਤਾਂ ਉਹ ਨੌਜਵਾਨਾਂ ਲਈ ਕੀ ਕਰੂਗੀ?
ਦੇਖੋ, ਸਭ ਤੋਂ ਪਹਿਲਾਂ ਅਸੀਂ ਹੈਗਾ ਉਹਨਾਂ ਨੂੰ ਵਧੀਆ ਸਿਹਤ, ਫਿਰ ਉਸ ਤੋਂ ਬਾਅਦ ਉਹਨਾਂ ਦੀ ਯੋਗਤਾ ਦੇ ਮੁਤਾਬਕ ਨੌਕਰੀ ਜਾਂ ਉਹਨਾਂ ਦੇ ਸਵੈ ਰੁਜ਼ਗਾਰ, ਉਹਨਾਂ ਨੂੰ ਕਿਤੇ ਨਾ ਕਿਤੇ ਬਿਜ਼ੀ ਰੱਖਣਾ ਪਊ। ਵਿਹਲਾ ਮਨ ਸ਼ੈਤਾਨ ਦਾ ਚਰਖਾ ਹੁੰਦਾ ਹੈ। ਕਦੇ ਵੀ ਇਹ ਅਫੋਰਡ ਨਹੀਂ ਕਰ ਸਕਦੀ ਕੋਈ ਸਰਕਾਰ ਕਿ ਉਹ ਬੱਚਿਆਂ ਨੂੰ ਇਸ ਉਮਰ 'ਚ ਵਿਹਲਾ ਰਹਿਣ ਦੇਵੇ। ਉਹਨਾਂ ਦੀ ਐਨਰਜੀ ਨੂੰ ਯੂਟਿਲਾਈਜ਼ ਕਰਨਾ ਪਊ, ਤਾਂ ਹੀ ਬਚੂਗਾ।
ਜਿਵੇਂ ਅੱਜ ਪਿੰਡਾਂ ਦੇ ਵਿੱਚ kabaddi cup ਹੋ ਰਹੇ ਨੇ, ਪਰ ਅਸੀਂ ਕਲੱਬਾਂ ਨੂੰ ਪੁੱਛਦੇ ਆ, ਉਹਨਾਂ ਨੂੰ ਸਰਕਾਰ ਦੀ ਕੋਈ ਦੇਣ ਨਹੀਂ ਹੁੰਦੀ। ਅਗਰ ਤੁਹਾਡੀ ਸਰਕਾਰ ਆਉਂਦੀ ਹੈ, kabaddi ਕੱਪਾਂ ਨੂੰ ਕੀ ਕੀ ਦਵੋਗੇ ਤੁਸੀਂ?
ਅਸੀਂ ਨਾ ਜੀ ਆਲਰੇਡੀ ਜਦ ਸਾਡੀ ਸਰਕਾਰ ਸੀ, ਬਾਰਾਂ ਹਜ਼ਾਰ ਪਿੰਡਾਂ ਵਿੱਚ ਅਸੀਂ sports ਕਿੱਟਾਂ ਵੰਡੀਆਂ ਸੀਗੀਆਂ, ਜਿੰਮ ਦਿੱਤੇ ਸੀਗੇ, ਹੁਣ ਵੀ ਦੇਵਾਂਗੇ ਹੋਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਸਹੂਲਤਾਂ ਇਹ ਪੰਜਾਬ ਦੇ ਹਿੱਤ 'ਚ ਨੇ, ਪੰਜਾਬ ਨੂੰ ਬਚਾਉਣ ਲਈ ਜ਼ਰੂਰੀ ਨੇ।
ਹੁਣ ਜਿਹੜੇ kabaddi cup ਨੇ ਐਨ ਆਰ ਆਈ ਤੇ ਡਿਪੈਂਡ ਕਰਦੇ ਨੇ ਜੀ, ਉਹਨਾਂ ਨੂੰ ਸਰਕਾਰ ਦੀ ਕਿਸੇ ਕਿਸਮ ਦੀ ਦੇਣ ਨਹੀਂ ਹੁੰਦੀ, ਜਾਂ ਜਿਹੜੀਆਂ ਕਲੱਬਾਂ ਦੇ ਪਿੰਡ।
ਅਸੀਂ ਸਰਕਾਰਾਂ ਮਦਦ ਕਰਾਂਗੇ ਇਹਨਾਂ ਦੀ, ਕਿਸੇ ਦੇ ਡਿਪੈਂਡੈਂਟ ਨਹੀਂ ਰਹਿਣ ਦਿੰਦੇ, ਕਿਸੇ ਦੇ ਡਿਪੈਂਡੈਂਟ।
ਅੱਛਾ ਜੀ। ਤੇ ਜਿਹੜਾ ਤੇਈ ਤਰੀਕ ਨੂੰ ਮਾਣਕਵਾਲ ਪਿੰਡ 'ਚ kabaddi cup ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਮੈਂ ਸਮਝਦਾ ਕਿ ਉਹ ਬੜਾ ਵਧੀਆ ਹੋਊਗਾ, ਕਿਉਂਕਿ ਉਹਦੇ ਪ੍ਰਬੰਧਕ ਨੇ ਜਿਹੜੇ ਬੜੇ ਕਾਬਿਲ ਬੰਦੇ ਨੇ।
ਬਿਲਕੁਲ ਬਿਲਕੁਲ।
ਤੇ ਉਹਨੂੰ ਬਹੁਤ ਕਾਮਯਾਬ ਕਰਨਗੇ ਤੇ ਬਹੁਤ ਉਹਦੇ ਵਿੱਚੋਂ ਵਧੀਆ ਨਤੀਜੇ ਨਿਕਲਣਗੇ।
ਠੀਕ ਹੈ। ਕਰਦੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਜਿਹੜੇ ਪਿੰਡ ਤੁਹਾਡੇ kabaddi cup ਹੋ ਰਿਹਾ ਤੇਈ ਤਰੀਕ ਨੂੰ?
ਅਸੀਂ ਜੀ ਨ- ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸੋਲਾਂ ਆਪਣੇ ਤੇਈ ਨਵੰਬਰ ਨੂੰ ਪਿੰਡ ਮਾਣਕਵਾਲ ਪਹੁੰਚੋ ਹੁੰਮ ਹੁਮਾ ਕੇ ਜੀ। ਪਹਿਲਾ kabaddi cup ਹੋਣ ਜਾ ਰਿਹਾ ਜੀ।
ਪਹਿਲਾ ਹੋਣ ਜਾ ਰਿਹਾ ਹੈ।
ਹਾਂਜੀ, ਪਹਿਲਾ ਹੋਣ ਜਾ ਰਿਹਾ ਜੀ। ਤੇ ਆਪਾਂ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤ ਕਰੀਏ ਜੀ ਤੇ ਖੇਡਾਂ ਨਾਲ ਜੋੜੀਏ ਜੀ।
ਬਾਈ ਜੀ, ਨਾਮ ਕਿਹੜੇ ਕਿਹੜੇ ਰੱਖੇ ਨੇ ਤੁਸੀਂ?
ਆਪਾਂ ਪਹਿਲਾ ਇਨਾਮ ਜੀ ਇੱਕ ਲੱਖ ਰੁਪਏ ਰੱਖੇ, ਦੂਜਾ ਇਕਹੱਤਰ ਹਜ਼ਾਰ।
ਇੱਕ ਲੱਖ ਰੁਪਈਆ।
ਹਾਂਜੀ, ਦੂਜਾ ਇਕਹੱਤਰ ਜੀ, ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਜੀ।
ਅੱਛਾ ਜੀ।
ਸ਼ਾਮ ਨੂੰ ਖੁੱਲਾ ਅਖਾੜਾ ਲੱਗੂਗਾ ਜੀ, ਹਸ- ਹਸਨ ਮਾਣਕ ਤੇ ਹਰਜੀਤ ਹਰਮਨ ਜੀ।
ਅੱਛਾ ਜੀ। ਤੇ ਜੇ ਦੇਖਿਆ ਜਾਵੇ, ਤੁਸੀਂ ਪਹਿਲਾ kabaddi cup ਕਰਾ ਰਹੇ ਹੋ, ਤੁਸੀਂ ਕਿੰਨਾ ਤੋਂ ਪ੍ਰਭਾਵਿਤ ਹੋ ਕੇ ਕਰਵਾ ਰਹੇ ਹੋ
ਅਸੀਂ ਜੀ ਦੇ-
ਜਾਂ ਕੀ ਸੋਚ ਹੈ ਤੁਹਾਡੀ ਇਸ ਪ੍ਰਤੀ?
ਅਸੀਂ ਚਾਹੁੰਦੇ ਹਾਂ ਜੀ ਮਾਂ ਖੇਡ kabaddi ਨੂੰ ਉੱਪਰ ਚੁੱਕਣਾ ਜੀ।
ਬਿਲਕੁਲ ਬਿਲਕੁਲ।
ਹਾਂਜੀ, ਵੀ ਨਸ਼ਿਆਂ ਤੋਂ ਮੁੰਡਿਆਂ ਨੂੰ ਰੋਕੀਏ ਜੀ ਤੇ ਖੇਡਾਂ ਨਾਲ ਜੋੜੀਏ ਜੀ।
ਤੇ ਕਿੰਨੀਆਂ ਕੁ ਟੀਮਾਂ ਆ ਰਹੀਆਂ ਨੇ ਜੀ?
ਆਪਣੇ ਜੀ ਸੋਲਾਂ ਟੀਮਾਂ ਐਂਟਰ ਕੀਤੀਆਂ ਜਾਣਗੀਆਂ ਜੀ, ਤਿੰਨ ਬਾਹਰੋਂ ਹੋਣਗੇ ਜੀ।
ਤੇ ਜਿਹੜੇ ਤੁਹਾਡੇ ਸਹਿਯੋਗੀ ਸੱਜਣ ਉਹ ਕਿਹੜੇ ਕਿਹੜੇ ਨੇ?
ਅ, ਆਪਣੇ ਜੀ ਬਾਈ ਜੀ ਪ੍ਰਭਜੋਤ ਧਾਲੀਵਾਲ ਜੀ, ਬਾ- ਆਪਣੇ ਦਲਵੀਰ ਸਪੇਨ ਹੈ ਜੀ, ਮਨਪ੍ਰੀਤ ਸਰਪੰਚ ਹੈ ਜੀ ਮਾਣਕਵਾਲ ਤੋਂ, ਉਹਨਾਂ ਦਾ ਬੜਾ ਸਹਿਯੋਗ ਹੈ ਜੀ ਸਾਡੇ ਨਾਲ, ਪੰਚਾਇਤ ਦਾ ਬੜਾ ਸਹਿਯੋਗ ਹੈ ਜੀ ਸਾਡੇ ਨਾਲ, ਮਾਣਕਵਾਲ ਦੀ ਪੰਚਾਇਤ ਦਾ ਜੀ।
ਠੀਕ ਹੈ ਜੀ। ਤੇ ਹੋਰ ਜਿਹੜੇ ਅ, ਜਿਹੜੇ ਆਪਾਂ
ਬਾਕੀ ਸਾਡੇ ਸਾਰੇ ਸ- ਅ, ਭਰਾਵਾਂ ਦੇ ਸਹਿਯੋਗ ਨਾਲ ਹੀ ਹੁੰਦੇ ਆ ਟੂਰਨਾਮੈਂਟ ਜੀ, ਤੇ ਅਸੀਂ ਇਕੱਲੇ ਕੁਝ ਨਹੀਂ ਕਰਾ ਸਕਦੇ।
ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਬਾਈ ਜੀ। ਜਿਹੜਾ ਵੀਰ ਅਰਸ, ਛੋਟਾ ਵੀਰ ਮਾਣਕਵਾਲ ਦੇ ਵਿੱਚ ਲੁਧਿਆਣਾ kabaddi cup ਕਰਾ ਰਿਹਾ, ਇਹ ਜਿਹੜਾ kabaddi cup ਹੈ ਇਹ ਵਿਲੱਖਣ ਹੀ ਹੋਵੇਗਾ, ਕਿਉਂਕਿ ਇੱਕ ਮਹੀਨਾ ਹੋ ਗਿਆ ਵੀਰ ਨੂੰ ਇਹ ਘਰੇ ਨਹੀਂ ਬੈਠਿਆ।
ਬਿਲਕੁਲ
ਰੋਜ਼ਾਨਾ ਕਦੇ ਟੀਮਾਂ ਕੋਲੇ, ਕਦੇ ਕਿਸੇ ਪਾਸੇ, ਕਦੇ ਟਰੋਫੀਆਂ ਵਾਲੇ ਕੋਲੇ, ਮਤਲਬ ਬਹੁਤ ਜ਼ੋਰ ਸ਼ੋਰ ਨਾਲ ਇਹ ਕਰ ਰਿਹਾ, ਕਿਉਂਕਿ ਇਹਦਾ ਜਿਹੜਾ ਸਰਕਲ ਹੈ ਅਰਸ ਦਾ ਸਰਕਲ ਵੀ ਪੂਰੇ ਪੰਜਾਬ 'ਚ ਹੈ।
ਬਿਲਕੁਲ।
ਸਾਡੀ ਸਾਰੀ ਟੀਮ ਤੇ ਹੋਰ ਵੀ ਬਹੁਤ ਸਾਰੀਆਂ ਟੀਮਾਂ ਇਸ ਕੱਪ ਦੇ ਮਤਲਬ ਕੱਪ ਨੂੰ ਸਫਲ ਬਣਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਔਰ ਇਹ ਕੱਪ ਹੈ ਜਿਹੜਾ ਬਹੁਤ ਵਧੀਆ ਕੱਪ ਹੋਊਗਾ, ਲੁਧਿਆਣਾ kabaddi cup.
ਤੇ ਕਿਹੋ ਜਿਹੇ ਕਿਹੋ ਜਿਹੇ ਉਹਦੇ ਵਿੱਚ ਖਿਡਾਰੀ ਆ ਰਹੇ ਨੇ, ਕਿਹੋ ਜਿਹੇ ਨਾਮ?
ਖਿਡਾਰੀ ਉਹਦੇ ਵਿੱਚ ਨਾਮਵਾਰੀ ਖਿਡਾਰੀ ਨਾਮਵਰ ਖਿਡਾਰੀ ਆਉਣਗੇ। ਇੱਕ ਲੱਖ ਇੱਕ ਹਜ਼ਾਰ ਤੇ ਇਕਹੱਤਰ ਹਜ਼ਾਰ ਦਾ ਜਿਹੜਾ ਇਨਾਮ ਹੋਊਗਾ। ਜਿਹੜੇ ਬੈਸਟ ਜਾਫੀ ਤੇ ਰੇਡਰ ਹੋਣਗੇ ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਔਰ ਜਿਹੜਾ ਕੱਪ ਹੈ ਇਹ ਹੁਣ ਮੈਂ ਦੱਸ ਨਹੀਂ ਸਕਦਾ, ਜੋ ਦੇਖੋਗੇ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਜਿਹੜਾ ਕੱਪ ਹੈ ਇਹ ਪੰਜਾਬ ਦੇ ਵਿੱਚੋਂ ਵਿਲੱਖਣ ਕੱਪ ਹੋਣਾ।
ਬਿਲਕੁਲ। ਤੁਹਾਡੇ ਨਾਲ ਤਾਂ ਪੰਜਾਬ ਦੇ ਕਿਉਂ ਇੰਟਰਨੈਸ਼ਨਲ ਪੱਧਰ ਤੇ ਖਿਡਾਰੀ ਜੁੜੇ ਹੋਏ ਨੇ, ਕਿਉਂਕਿ ਤੁਸੀਂ ਖੇਡਾਂ ਨੂੰ ਬਹੁਤ ਪਿਆਰ ਕਰਦੇ ਹੋ। ਤੁਸੀਂ ਉਹਨਾਂ ਖਿਡਾਰੀਆਂ ਨੂੰ ਜਿਹੜੇ ਸਾਨੂੰ ਇਸ ਟਾਈਮ ਦੇਖ ਰਹੇ ਨੇ ਇਸ ਵੀਡੀਓ ਰਾਹੀਂ ਕੀ ਕਹਿਣਾ ਕਹਿਣਾ ਚਾਹੁੰਦੇ ਹੋ?
ਖਿਡਾਰੀ ਵੀਰਾਂ ਨੂੰ ਮੈਂ ਬੇਨਤੀ ਕਰਦਾ, ਜਿਹੜੀ ਖੇਡ ਹੈ ਇਹ ਬਹੁਤ ਇਮਾਨਦਾਰੀ ਦੀ ਖੇਡ ਹੈ। ਜਿਹੜੇ ਕੁਛ ਵੀਰ ਉਹ ਦੋ ਚਾਰ ਪੰਜ ਪਰਸੈਂਟ ਨਸ਼ਾ ਕਰਕੇ ਖੇਡਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੀ kabaddi ਹੈ ਇਹ ਤਾਂ ਇੱਕ ਸਾਧ ਬਣਨਾ ਪੈਂਦਾ, ਇਹ ਸਾਦਗੀ ਚ ਔਰ ਸਾਧ ਬਣ ਕੇ ਕਰਨੀ ਪੈਂਦੀ ਹੈ।
ਬਿਲਕੁਲ।
ਇੱਕ ਭਗਤੀ ਹੈ, ਮੈਨੂੰ ਭਗਤੀ ਸਮਝ ਕੇ ਹੀ ਮਤਲਬ ਖੇਡੋ ਤੇ ਨਸ਼ਾ ਖਾ ਕੇ ਜਾਂ ਕੋਈ ਹੋਰ ਮਤਲਬ ਗਲਤ ਕੋਈ ਤੇ ਸਹਾਰਾ ਲੈ ਕੇ ਨਾ ਖੇਡੋ। ਪਰਮਾਤਮਾ ਜਾਂ ਤੁਸੀਂ ਸਿੱਧੀ ਨੀਤ ਨਾਲ ਔਰ ਵਧੀਆ ਤਰੀਕੇ ਨਾਲ ਖੇਡੋਗੇ, ਇਮਾਨਦਾਰੀ ਨਾਲ ਖੇਡੋਗੇ ਤਾਂ ਰੱਬ ਤੁਹਾਨੂੰ ਤਰੱਕੀਆਂ ਬਖਸ਼ੂ।
ਦਾਇਰਾ ਸਾਹਿਬ, ਜਿਵੇਂ ਕਿ ਅਸੀਂ maeshinder garewal ਨਾਲ ਗੱਲਬਾਤ ਕੀਤੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆਉਂਦੀ ਆ ਤਾਂ ਖਿਡਾਰੀਆਂ ਲਈ ਕੀ ਕਰੋਗੇ ਤੁਸੀਂ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗਰੇਵਾਲ ਸਾਹਿਬ ਨੇ ਸਾਰਾ ਦੱਸ ਦਿੱਤਾ ਹੈ, ਕਿਉਂਕਿ ਜਦੋਂ ਪਹਿਲਾਂ ਵੀ ਅਕਾਲੀ ਸਰਕਾਰ ਸੀ ਉਦੋਂ ਵੀ ਜਿਹੜਾ ਖਿਡਾਰੀਆਂ ਦੇ ਬਹੁਤ ਵੱਡੇ ਮਾਣ ਹੁੰਦੇ ਸੀ। ਅੱਜ ਉਹ ਖਿਡਾਰੀ ਡੀਐਸਪੀ ਲੱਗਿਆ, ਕੋਈ ਕਿਸੇ ਮਹਿਕਮੇ 'ਚ ਨੌਕਰੀ ਕਰਦਾ, ਕਿਸੇ 'ਚ ਕਰਦਾ। ਸੋ ਇਸੇ ਤਰ੍ਹਾਂ ਹੀ ਅਗਲੀ ਵਾਰ ਵੀ ਹੋਊਗਾ, ਵੱਡੇ kabaddi cup ਹੋਣਗੇ, ਵੱਡੇ ਇਨਾਮ ਹੋਣਗੇ ਔਰ ਵੱਡੀਆਂ ਹੀ ਗੱਲਾਂ ਹੋਣਗੀਆਂ।
ਜੇ ਦੇਖਿਆ ਜਾਵੇ ਜਿਹੜੇ kabaddi cup ਨੇ, ਇਹ ਕਰੋੜਾਂ ਦੇ kabaddi cup ਅਕਾਲੀ ਦਲ ਵੇਲੇ ਸ਼ੁਰੂ ਹੋਏ ਸੀ, ਜਿਹੜੇ ਕਿ ਅੱਜ ਅੱਗੇ ਚੱਲਦੇ ਚੱਲਦੇ ਬਹੁਤ ਅੱਗੇ ਪਹੁੰਚ ਗਏ ਨੇ। ਇਸ ਕਰਕੇ ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਕਰੋੜਾਂ ਤੋਂ ਉੱਪਰ ਵੀ ਇਨਾਮ ਦਿੱਤੇ ਜਾਣਗੇ।
ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਤੁਸੀਂ, ਸੁਖਬੀਰ ਬਾਦਲ ਦੀ ਵੱਡੀ ਸੋਚ ਹੈ। ਆ ਹੜ੍ਹ ਪੀੜਤਾਂ ਲਈ ਦੇਖੋ ਉਹਨਾਂ ਨੇ ਕਿੰਨਾ ਕੰਮ ਕੀਤਾ। ਕੰਮ ਕਰਨ ਜੋ ਕਹਿੰਦੇ ਨੇ ਉਹ ਕਰਦੇ ਨੇ। ਅਗਰ ਉਹ ਕੋਈ ਐਸੀ ਕਮਿਟਮੈਂਟ ਕਰਦੇ ਨੇ, ਕਿਉਂਕਿ ਪਹਿਲੇ ਉਹਨਾਂ ਨੂੰ kabaddi ਨਾਲ ਪਿਆਰ ਹੈ, ਹੁਣ ਵੀ ਉਹ ਕਹਿੰਦੇ ਨੇ ਵੀ ਜਦੋਂ ਵੀ kabaddi ਜਾਂ ਹੋਰ ਖੇਡਾਂ ਵੀ ਸਾਰਿਆਂ ਲਈ ਜਿੰਨਾ ਹੋ ਸਕੇ ਸਰਕਾਰ ਵੱਧ ਤੋਂ ਵੱਧ ਕਰੂਗੀ ਔਰ ਉਹਨਾਂ ਨੂੰ ਖਿਡਾਰੀਆਂ ਨੂੰ ਨੌਕਰੀਆਂ ਮਿਲਣਗੀਆਂ ਔਰ ਲੋਕਾਂ ਨੂੰ ਖੁਸ਼ਹਾਲੀ ਦੇ ਰਾਹ ਤੇ ਲੈ ਕੇ ਜਾਣ ਦਾ ਉਹਨਾਂ ਦਾ ਪਹਿਲਾ ਫਰਜ਼ ਹੋਵੇਗਾ।
ਤੇ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਕਿੰਨੀ ਤਰੀਕ ਦਾ ਉਹ kabaddi cup ਆ, ਕਿੱਥੇ ਹੋ ਰਿਹਾ, ਕਿਹਨਾਂ ਦੇ ਸਹਿਯੋਗ ਨਾਲ ਹੋ ਰਿਹਾ, ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਮਾਨਕਾਲ ਦਾ ਜਿਹੜਾ kabaddi cup ਆ ਉਹਦੇ ਬਾਰੇ ਇੱਕ ਵਾਰੀ ਫੇਰ ਦੱਸ ਦਿਓ।
ਤੇਈ ਨਵੰਬਰ ਨੂੰ ਮਾਣਕਵਾਲ ਦੀ ਧਰਤੀ ਤੇ ਲੁਧਿਆਣਾ kabaddi cup ਹੋ ਰਿਹਾ ਹੈ ਔਰ ਬਹੁਤ ਵਧੀਆ ਪ੍ਰਬੰਧ ਅਰਸ਼ਵੀਰ ਨੇ ਕੀਤਾ ਹੋਇਆ ਹੈ ਔਰ ਜੁਟਿਆ ਹੋਇਆ ਹੈ, ਦਿਨ ਰਾਤ ਲੱਗਿਆ ਹੋਇਆ ਹੈ। ਬਹੁਤ ਵਧੀਆ, ਜਦ ਤੁਸੀਂ ਦੇਖੋਗੇ ਤੁਹਾਨੂੰ ਜਾ ਕੇ ਪਤਾ ਲੱਗਣਾ ਵੀ ਉੱਥੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ।
ਇਹ ਕਈ
ਗਜੀਬੋ ਗਜੂਬੋ ਲਾ ਕੇ ਐਸੀਆਂ ਸਟੇਜਾਂ ਲਾਉਣੀਆਂ ਨੇ ਜਿਵੇਂ ਵਰਲਡ kabaddi cup ਹੁੰਦਾ ਸੀ, ਉਸ ਤਰ੍ਹਾਂ ਦਾ ਕੱਪ ਬਣਾ ਕੇ ਬਾਈ ਕਰਾਉਣਗੇ। ਬਹੁਤ ਵਧੀਆ ਕੱਪ ਹੋਊਗਾ।
ਇਹ ਜਿਹੜਾ ਮਾਣਕਵਾਲ ਪਿੰਡ ਵਿੱਚ kabaddi ਕੱਪ ਹੋ ਰਿਹਾ ਵਾ ਤੇ ਪਹਿਲੀ ਵਾਰ ਕੱਪ ਹੋ ਰਿਹਾ ਵਾ, ਜੋ ਕਿ ਹਰਸ਼ ਮਾਣਕਵਾਲ ਮੇਰਾ ਛੋਟਾ ਭਾਈ ਹੈ ਤੇ ਇਹਦੀ ਬੜੇ ਚਿਰ ਦੀ ਇੱਛਾ ਸੀ ਕਿ kabaddi cup ਕਰਾਈਏ, ਤਾਂ ਇਹ ਹੁਣ ਸਿਰੇ ਚੜ੍ਹਨ ਜਾ ਰਿਹਾ।
ਕੀ ਉਹਨਾਂ ਦੇ ਨਾਮ ਨੇ, ਕਿਹੜੀਆਂ ਕਿਹੜੀਆਂ ਟੀਮਾਂ ਆ ਰਹੀਆਂ ਨੇ?
ਸੋਲਾਂ ਟੀਮਾਂ ਸਾਡੇ ਵਿੱਚ ਅਸੀਂ ਐਡ ਕੀਤੀਆਂ ਨੇ, ਜਿਹਦੇ ਵਿੱਚ ਹਰਸ਼ ਮਾਣਕਵਾਲ ਸਾਡੇ ਮੇਰਾ ਛੋਟਾ ਵੀਰ, ਜਿਹਦੇ ਰੇਮਾਈ ਚ ਹੋ ਰਿਹਾ ਵਾ, ਤੇ ਸਾਡੇ ਪ੍ਰਭਜੋਤ ਧਾਰੀਵਾਲ ਜੀ ਜੋ ਐਸਓਆਈ ਦੇ ਅਹ, ਪ੍ਰਧਾਨ ਰਹਿ ਚੁੱਕੇ ਨੇ, ਉਹ ਨੇ, ਤੇ ਇੱਕ ਸਾਡਾ ਬਾਈ ਬਾਹਰੋਂ ਸਪੇਨ ਤੋਂ ਬਾਈ ਆ, ਤੇ ਬਾਕੀ ਹੋਰ ਵੀ ਸਹਿਯੋਗ ਨੇ ਸਾਡੇ ਜਿੰਨੇ ਯਾਰ ਮਿੱਤਰ ਨੇ ਸਾਰਾ ਰਲ ਕੇ
ਕਈ ਲੋਕ ਖੇਡਾਂ ਦੇ ਨਾਲ ਨਾਲ ਗਾਇਕੀ ਨੂੰ ਵੀ ਪਿਆਰ ਕਰਦੇ ਨੇ। ਕਿਹੜਾ ਕਲਾਕਾਰ ਕਿੰਨੀ ਤਰੀਕ ਨੂੰ ਲੱਗਣਾ, ਉਹ ਦੱਸ ਦਿਓ।
ਅਸੀਂ ਜਿਹੜਾ ਰਾਤ ਦਾ ਛੇ ਵਜੇ ਤੱਕ ਮੈਚ ਹੋਣਗੇ, ਉਹ ਤੋਂ ਪਹਿਲਾਂ ਜਿਹੜਾ ਟਾਈਮ ਉਹ ਹਰਜੀਤ ਹਰਮਨ ਨੇ, ਪੰਜਾਬੀ ਲੋਕ ਗਾਇਕ, ਤੇ ਹਸਨ ਮਾਨਕ ਨੇ ਸਾਡੇ, ਦੋਨਾਂ ਦਾ ਖੁੱਲ੍ਹਾ ਖੜਾ ਲੱਗੂਗਾ ਜੀ, ਜੋ ਕਿ ਦੋ ਤੇਈ ਤਰੀਕ ਸ਼ਾਮ ਨੂੰ ਜੀ।
ਅੱਛਾ, ਤੇਈ ਤਰੀਕ ਨੂੰ ਹੀ। ਠੀਕ ਹੈ ਜੀ।